ਸੰਗਤ ਜੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਇੱਕ ਨਾ ਬਾਲਕ ਰਹਿੰਦਾ ਸੀ ਮਹਾਰਾਜ ਦੇ ਚਰਨਾਂ 'ਚ ਇੱਕ ਪਰਿਵਾਰ ਰਹਿੰਦਾ ਹੈ ਤੇ ਕਹਿੰਦੇ ਉਹ ਜਿਹੜਾ ਪਰਿਵਾਰ ਸੀ ਇੱਕ ਮਾਂ ਸੀ ਇੱਕ ਪੁੱਤ ਤੇ ਉਹਨਾਂ ਦਾ ਘਰ ਵਾਲਾ ਮੀਆਂ ਬੀਬੀ ਨਾਲ ਉਹਨਾਂ ਦਾ ਪੁੱਤਰ ਕਹਨੇ ਆਏ ਦਿਹਾੜੀ ੱੱਪਾ ਕਰਕੇ ਅੰਤਾਂ ਦੀ ਗਰੀਬੀ ਸੀ ਤੇ ਆਪਣਾ ਢਿੱਡ ਭਰਦੇ ਸੀ ਜਦੋਂ ਢਿੱਡ ਭਰਨਾ ਤੇ ਉਹਨਾਂ ਨੇ ਨਾ ਵਾਹਿਗੁਰੂ ਦਾ ਭਾਣਾ ਐਸਾ ਹੋਇਆ ਉਸ ਬੀਬੀ ਦਾ ਪਤੀ ਚੜਾਈ ਕਰ ਗਿਆ ਸਰੀਰ ਛੱਡ ਗਿਆ ਰੋਂਦੇ ਨੇ ਕਰ ਲਉਂਦੇ ਨੇ ਕੀ ਬਣੇਗਾ ਹੁਣ ਉਹ ਜਿਹੜਾ ਬੱਚਾ ਹੈ ਉਹ ਵੀ ਰੋਂਦਾ ਤਾਂ ਹਾਂ ਮਰ ਮਰ ਮਾਂ ਕਹਿੰਦੀ ਪੁੱਤਰ ਹੋ ਨਾ ਜਿੰਨਾ ਚਿਰ ਮੇਰੇ ਹੱਥ ਪੈਰ ਚੱਲਦੇ ਨੇ ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੈਂ ਤੈਨੂੰ ਪੜ੍ਹਾਵਾਂਗੀ ਤੈਨੂੰ ਪਾਲਾਂਗੀ ਮੈਂ ਤੇਰੀ ਸੇਵਾ ਕਰਾਂਗੀ ਸਤਿਵੰਤ ਮਾਤਾ ਜੀ ਮਾਂ ਤੂੰ ਮੈਨੂੰ ਪਾਲੇਂਗੀ ਤਾਂ ਸਹੀ ਆਪਣੇ ਘਰ ਦਾ ਨਰਵਾ ਕਿੱਥੋਂ ਚੱਲੇਗਾ ਗੁਜ਼ਾਰਾ ਕਿੱਥੋਂ ਕਰਾਂਗੇ ਪਿਤਾ ਦਾ ਸਿਰ ਤੇ ਸਾਇਆ ਸੀ ਮੜਾ ਮੋਟਾ ਕੋਈ ਧਨ ਹੁੰਦਾ ਸੀ ਪ੍ਰਸ਼ਾਦਾ ਪਾਣੀ ਛਕ ਲੈਂਦੇ ਸੀ ਔਖਾ ਹੋ ਗਿਆ ਕਿਨੇ ਉਹਦੀ ਮਾਂ ਨੇ ਨਾ ਲੋਕਾਂ ਦੇ ਘਰਾਂ ਚ ਝਾੜੂ ਪੋਚਾ ਕਰਨਾ ਨੌਕਰਾਨੀ ਬਣ ਕੇ ਕਿਸੇ ਦੇ ਘਰ ਚ ਝਾੜੂ ਮਾਰਨਾ ਪੋਚਾ ਮਾਰਨਾ ਸਫਾਈਆਂ ਕਰਨੀਆਂ ਤੇ ਜਿਹੜੇ ਉਹਨੂੰ 2-4 ਟੱਕੇ ਮਿਲਨੇ ਉਹਨੇ ਆਪਣਾ ਵੀ ਢਿੰਡ ਭਰਨਾ ਤੇ ਆਪਣੇ ਪੁੱਤਰ ਦਾ ਲੰਮਾ ਸਮਾਂ ਲੰਘਿਆ ਇੱਕ ਦਿਨ ਆਖਣ ਲੱਗੀ ਆਪਣੇ ਪੁੱਤਰ ਨੂੰ ਕਹਿੰਦੀ ਪੁੱਤ ਮੇਰੀ ਗੱਲ ਸੁਣ ਹਾਂ ਮਾਤਾ ਜੀ ਮੇਰੇ ਤੋਂ ਧਿਆਨ ਦੇਓ ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ ਐਨਾ ਲੰਮਾ ਸਮਾਂ ਲੰਘ ਗਿਆ ਕੰਮ ਨਹੀਂ ਹੁੰਦਾ ਮਾਂ ਦੱਸ ਪੁੱਤ ਆਪਾਂ ਕੋਈ ਕੰਮ ਸ਼ੁਰੂ ਕਰ ਲਈਏ ਕੋਈ ਨਿੱਕਾ ਮੋਟਾ ਆਪਾਂ ਕੋਈ ਕੰਮ ਸ਼ੁਰੂ ਕਰ ਲਈਏ ਮਾਤਾ ਜੀ ਦੱਸੋ ਹੁਕਮ ਕਰੋ ਆਪਣੀ ਮਾਂ ਨੂੰ ਪੁੱਤਰ ਕਹਿੰਦਾ ਮਾਂ ਮੈਨੂੰ ਦੱਸ ਕੀ ਕੰਮ ਕਰੀਏ ਉਹਨੇ ਆਖਿਆ ਪੁੱਤਰ ਮੈਂ ਪਹਿਲਾਂ ਕੰਮ ਕਰਦੀ ਸੀ ਲੋਕਾਂ ਦੇ ਘਰ ਚ ਮੇਰੇ ਤੋਂ ਝਾੜੂ ਪੋਚਾ ਨਹੀਂ ਹੁੰਦਾ ਆਪਾਂ ਕੋਈ ਨਿੱਕਾ ਮੋਟਾ ਕੰਮ ਕਰ ਲੈਨੇ ਆ ਕੋਈ ਫੜੀ ਵਗੈਰਾ ਲਾ ਲਿਆ ਕਰਾਂਗੇ ਤੇ ਗੁਜ਼ਾਰਾ ਚੱਲ ਜਾਣਾ ਸਤਿਵਿਚਰ ਮਾਤਾ ਦੱਸੋ ਕੀ ਕਰਨਾ ਉਸ ਬੱਚੇ ਦੀ ਮਾਂ ਕਹਿੰਦੀ ਕਹਿੰਦੀ ਮੈਂ ਸਵੇਰ ਤੋਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ ਬਕਲੀਆਂ ਜਿਹੜੀਆਂ ਪ੍ਰਾਣੀਆਂ ਮਾਵਾਂ ਨੇ ਨਾ ਸਾਡੀਆਂ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਤਾਂ ਸਗਲੀ ਦਾ ਵੀ ਨਹੀਂ ਪਤਾ ਸਗਲੀ ਪਤੀਲੀ ਕੀ ਹੁੰਦੀ ਚੌਕੇ ਚੁੱਲ੍ਹੇ ਹੁਣ ਕਿੱਥੇ ਰਹਿ ਗਿਆ ਆਪਣੇ ਹੁਣ ਤਾਂ ਪਹਿਲੀਆਂ ਪ੍ਰਾਣੀਆਂ ਜਿਹੜੀਆਂ ਮਾਵਾਂ ਸੀ ਸਾਡੀਆਂ ਇੱਕ ਇੱਕ ਚੌਕੇ ਚੁੱਲ੍ਹੇ ਇੱਕ ਇੱਕ ਚੁੱਲ੍ਹੇ ਤੇ 20-20 ਪਰਿਵਾਰ ਪਾਲ ਦਿੰਦੀਆਂ ਸੀ ਤੇ ਹੁਣ ਤਿੰਨ ਦੋ ਪਰਿਵਾਰ ਰਹਿੰਦੇ ਨੇ ਕਹਿੰਦੇ ਪਹਿਲਾਂ ਰੋਟੀ ਮਾਤਾ ਤੂੰ ਬਣਾ ਲੈ ਬਾਅਦ ਚ ਅਸੀਂ ਬਣਾ ਲਾਂਗੇ ਹੁਣ ਐ ਚੱਲਦਾ ਹੈ ਉਹਨੇ ਆਖਣਾ ਪੁੱਤਰ ਮੈਂ ਹੁੰਗਣੀਆਂ ਵੜ ਕੇ ਦੇਾਂਗੀ ਤੂੰ ਸ਼ਾਬੇ ਚ ਪਾ ਕੇ ਹੁੰਗਣੀਆਂ ਤੇ ਜਿੱਥੇ ਜਿਆਦਾ ਕੱਠ ਹੋਵੇ ਉਥੇ ਵੇਚ ਕੇ ਆਇਆ ਕਰ ਰੋ ਸਤਿਬੋਚਰਮਾ ਕੇਨੇ ਮਾਂ ਨੇ ਨਾ ਜਦੋਂ ਦਿਨ ਚੜਿਆ ਰਾਤ ਨੂੰ ਸੁੱਤੇ ਸਲਾਹਾਂ ਕਰਦੇ ਨੇ ਮਾਂ ਮਾਇਆ ਮਿਲੇਗੀ ਮਿਲੇਗੀ ਮਾਇਆ ਮਾਤਾ ਜਿਹੜੀ ਵਟਕ ਮਿਲੇਗੀ ਰੋਟੀ ਖਾ ਲਿਆ ਕਰਾਂਗੇ ਹਾਂ ਪੁੱਤ ਤੂੰ ਕੰਮ ਕਰ ਜਾ ਕੇ ਨਿੱਕੀ ਉਮਰ ਚ ਇਹ ਤਾਂ ਜਿਨ੍ਹਾਂ ਨੂੰ ਮਜਬੂਰੀਆਂ ਪੈਂਦੀਆਂ ਜਿਨ੍ਹਾਂ ਤੇ ਇਹ ਸਮਾਂ ਪੈਂਦਾ ਤੇ ਉਹੀ ਜਾਣਦੇ ਸਾਹਸਕੇ ਜੀ ਦਿਨ ਚੜਿਆ ਮਾਂ ਨੇ ਘੁੰਗਣੀਆਂ ਬਾੜ ਕੇ ਦਿੱਤੀਆਂ ਨਿੱਕੀ ਜੀ ਉਮਰ ਖਡੌਣਿਆਂ ਨਾਲ ਖੇਡਣ ਦਾ ਟਾਈਮ ਉਹਨੇ ਬੱਚੇ ਨੇ ਨਾ ਸਿਰ ਤੇ ਐ ਛਾਬਾ ਚੁਕਿਆ ਤੇ ਤੁਰ ਪਿਆ ਜਦੋਂ ਤੁਰਿਆ ਜਾਂਦਾ ਹੈ ਜਾਂਦਾ ਜਾਂਦਾ ਸੋਚਦਾ ਕਿ ਨਾ ਮਾਂ ਨੇ ਕਿਹਾ ਸੀ ਜਿੱਥੇ ਜ਼ਿਆਦਾ ਕੱਠ ਹੋਵੇ ਉੱਥੇ ਫੜੀ ਲਾ ਜੀ ਉਥੇ ਸ਼ਾਬਾਅ ਡਾਲੀ ਆਪਾਂ ਜਦੋਂ ਆਏ ਤੁਰਿਆ ਜਾਂਦਾ ਹੈ ਕਹਿੰਦੇ ਇਹਨੇ ਵੇਖਿਆ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਇੰਨੀਆਂ ਸੰਗਤਾਂ ਆਉਂਦੀਆਂ ਨੇ ਤੇ ਕਿੰਨੀਆਂ ਹੀ ਸੰਗਤਾਂ ਜਾਂਦੀਆਂ ਉਥੋਂ ਕਹਿੰਦਾ ਮਾਂ ਨੇ ਕਿਹਾ ਸੀ ਜਿੱਥੇ ਜ਼ਿਆਦਾ ਕੱਠ ਹੋਵੇ ਕਹਿੰਦਾ ਇਦੋਂ ਵੱਡਾ ਕੱਠ ਨਹੀਂ ਮਿਲਣਾ ਕਿਤੇ ਉਹਨੇ ਨਾ ਉੱਥੇ ਮਹਾਰਾਜ ਦੇ ਨਾਲ ਜਿੱਥੇ ਡਿਊਟੀ ਸੀ ਉੱਥੇ ਫੜੀ ਲਾ ਲਈ ਆਪਣੀ ਆਏ ਬੋਰੀ ਵਿਚਾ ਕੇ ਉੱਤੇ ਬਹਿ ਗਿਆ ਫੜੀ ਵਿਚਾ ਲਈ ਜਦੋਂ ਫੜੀ ਵਿਚਾ ਕੇ ਅੱਗੋਂ ਦੀ ਸੰਗਤਾਂ ਲੰਗਦੀਆਂ ਤੇ ਆਏ ਕੋਈ ਮੱਥਾ ਟੇਕ ਕੇ ਜਾਂਦਾ ਤੇ ਕੋਈ ਮੱਥਾ ਟੇਕਣ ਅੰਦਰ ਜਾਂਦਾ ਕੋਈ ਆ ਰਿਹਾ ਕੋਈ ਜਾ ਰਿਹਾ ਹੈ ਬੱਚਾ ਸੀ ਮਾਲਕ ਸੀ ਇਹਨੇ ਇੰਨੇ ਪਿਆਰੇ ਬੋਲ ਬੋਲਣੇ ਇਹਨੇ ਕਹਿਣਾ ਰਾਹਗੀ ਰੋ ਜਾਣ ਵਾਲਿਓ ਉਹ ਮੇਰੀਆਂ ਕੋਈ ਕੁੰਗੜੀਆਂ ਲੈ ਲਓ ਆਏ ਬੋਲਿਆ ਕੋਈ ਘੁੰਗਣੀਆਂ ਲੈ ਲਓ ਰਾਹ ਗੀਰੋ ਕੋਈ ਘੁੰਗਣੀਆਂ ਲੈ ਲਓ ਜਦੋਂ ਆਏ ਇਹਦੇ ਆਵਾਜ਼ ਦੇਣੀ ਲੋਕਾਂ ਨੇ ਖੜ ਜਾਣਾ ਕਿਸੇ ਨੇ ਜਵਾਨੀ ਦੀ ਬਿਆਨੀ ਦੀ ਆਏ ਘੁੰਗਣੀਆਂ ਨੇ ਪਾਕੇ ਦੇਣੀਆਂ ਤੇ ਲੱਗ ਜਾਣ ਜਦੋਂ ਆਏ ਘਗੜੀਆਂ ਵੇਚਦਾ ਹੈ ਨਾ ਘੁੰਗਣੀਆਂ ਵੇਚਦਾ ਵੇਚਦਾ ਕਹਿੰਦੇ ਪਹਿਲਾ ਦਿਨ ਸੀ ਅੱਜ ਘੁੰਗਣੀਆਂ ਵੇਚਣ ਦਾ ਸਵੇਰ ਦਾ ਬੈਠਾ ਦੁਪਹਿਰ ਹੋ ਗਈ ਜਦੋਂ ਦੁਪਹਿਰ ਤੋਂ ਸ਼ਾਮ ਹੋ ਗਈ ਜਦੋਂ ਤੀਜਾ ਬੈਰ ਹੋਇਆ ਘੁੰਗਣੀਆਂ ਵੇਚੀ ਜਾਂਦਾ ਆਵਾਜ਼ ਲਾਉਂਦਾ ਹੈ ਕਹਿੰਦਾ ਜਦੋਂ ਇਹਨੇ ਦੂਜੀ ਆਵਾਜ਼ ਮਾਰੀ ਐ ਆਵਾਜ਼ ਮਾਰਦਾ ਹੈ ਉਹ ਰਾਹਗੀਰੋ ਕੋਈ ਘੁੰਗਣੀਆਂ ਲੈ ਲਓ ਘੁੰਗਣੀਆਂ ਲੈ ਲਓ ਬੱਕਲੀਆਂ ਲੈ ਲਓ ਐ ਆਵਾਜ਼ ਮਾਰਦਾ ਹੈ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਰਿਮੰਦਰ ਸਾਹਿਬ ਤੋਂ ਐ ਨਿਕਲੇ ਆਉਂਦੇ ਹੂ ਤੁਰੇ ਆਉਂਦੇ ਨੇ ਜਦੋਂ ਮਹਾਰਾਜ ਆਏ ਤੁਰੇ ਆਉਂਦੇ ਨੇ ਨਾ ਹਰਮੰਦਰ ਸਾਹਿਬ ਚੋਂ ਇਸ ਬੱਚੇ ਦੀ ਆਵਾਜ਼ ਮਹਾਰਾਜ ਦੇ ਕੰਨਾਂ 'ਚ ਪੈ ਗਈ ਜਦੋਂ ਕੰਨਾਂ 'ਚ ਆਵਾਜ਼ ਪਈ ਨਾ ਇੱਕਦਮ ਖੜ ਕੇ ਮਾਰੇ ਕਹਿੰਦੇ ਨਿੱਕਾ ਜਿਹਾ ਬੱਚਾ ਇਹ ਇੰਦੀ ਤਾਂ ਖੜਾਉਣਿਆਂ ਨਾਲ ਖੇਡਣ ਦੀ ਉਮਰ ਪੜਨ ਦੀ ਉਮਰ ਇਹ ਗਰੀਬ ਰੇੜੀ ਲਾਈ ਫਿਰਦਾ ਫੜੀ ਲਾਈ ਫਿਰਦਾ ਗੁਰੂ ਰਾਮਦਾਸ ਮਹਾਰਾਜ ਆਏ ਖੜੇ ਨੇ ਖੜੇ ਖੜੇ ਮਹਾਰਾਜ ਦੇ ਨੇਤਰਾਂ ਚੋਂ ਜਲ ਵਗਣਾ ਅਥਰੂ ਆ ਗਏ ਗੁਰੂ ਰਾਮਦਾਸ ਮਹਾਰਾਜ ਦੇ ਨੇਤਰਾਂ ਚੋਂ ਜਲ ਆਇਆ ਮਹਾਰਾਜ ਆਖਣ ਲੱਗੇ ਕਹਿੰਦੇ ਇਹ ਜਿਹੜਾ ਬੱਚਾ ਹੈ ਇਹ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਆਏ ਗਏ ਗੁਰੂ ਰਾਮਦਾਸ ਇਹ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਕਹਿੰਦਾ ਮੇਰੀ ਮਹਾਰਾਜ ਆਖਣ ਲੱਗੇ ਕਹਿੰਦੇ ਜਦੋਂ ਮੈਂ ਨਿੱਕਾ ਜਾਸਾ ਮੇਰੀ ਮਾਂ ਚੜ੍ਹਾਈ ਕਰ ਗਈ ਸਿਰ ਤੋਂ ਮਾਂ ਦਾ ਸਾਆ ਉੱਠ ਗਿਆ ਥੋੜਾ ਸਮਾਂ ਪਿਆ ਪਿਓ ਦਾ ਸਾਆ ਉੱਠ ਗਿਆ ਤੇ ਗੁਰੂ ਰਾਮਦਾਸ ਮਹਾਰਾਜ ਜਦੋਂ ਕਿਸੇ ਦੇ ਘਰ ਵਿੱਚ ਰੁਲਦੇ ਸੀ ਐਂ ਕਿਸੇ ਦੇ ਘਰ ਵਿੱਚ ਜਾ ਕੇ ਪ੍ਰਸ਼ਾਦਾ ਮੰਗਣਾ ਕਿਸੇ ਦੇ ਘਰ ਵਿੱਚ ਜਾ ਕੇ ਸਰਸੰਗਤ ਜੀ ਕਬੀਲੇ ਨੇ ਮਿਹਣੇ ਮਾਰਨੇ ਜਿੱਦਣ ਦਾ ਇਹ ਨਕੰਮਾ ਜੰਮਿਆ ਮਾਂ ਵੀ ਖਾ ਗਿਆ ਤੇ ਪਿਓ ਵੀ ਖਾ ਪੁੱਛਦਾ ਨਹੀਂ ਸੀ ਕੋਈ ਸਤ ਸਕੇ ਜੀ ਮਹਾਰਾਜ ਆਖਣ ਲੱਗੇ ਮੇਰੇ ਮਾਂ ਪਿਓ ਜਾਣ ਤੋਂ ਬਾਅਦ ਮੈਨੂੰ ਕਿਸੇ ਨੇ ਸੰਭਾਇਆ ਤੱਕ ਨਹੀਂ ਉਹ ਵੀ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਮੇਰੀ ਨਾਨੀ ਮੈਨੂੰ ਇੱਥੇ ਲੈ ਆਈ ਗੁਰੂ ਅਮਰਦਾਸ ਨੇ ਕਿਰਪਾ ਕਰਤੀ ਮੇਰੇ ਵਰਗਾ ਕੋਈ ਮਜਬੂਰ ਹੋਏਗਾ ਐਨੀ ਉਮਰ ਚ ਕਿੰਦਾ ਜੀ ਕਰਦਾ ਫੜੀਆਂ ਨੂੰ ਤੁਰਦੇ ਤੁਰਦੇ ਨਾ ਮਹਾਰਾਜ ਅੱਖਾਂ ਸਾਫ਼ ਕਰਕੇ ਕੋਲ ਚਲੇ ਗਏ ਉਸ ਬੱਚੇ ਦੇ ਜਦੋਂ ਐ ਕੋਲ ਚਲੇ ਗਏ ਮਾਂ ਘਰ ਵਿੱਚ ਦੀਖਦੀ ਏ ਮੇਰਾ ਪੁੱਤਰ ਆਏਗਾ ਤੇ ਕੁਛ ਟਕੇ ਲਿਆਏਗਾ ਤੇ ਰੋਟੀ ਖਾਵਾਂ ਮਹਾਰਾਜ ਖੜ ਕੇ ਆ ਕੇ ਸਤਿਗੁਰੂ ਕਹਿਣ ਲੱਗੇ ਕਹਿੰਦੇ ਗੱਲ ਸੁਣੋ ਕਾਕਾ ਉਹ ਤੈਨੂੰ ਕਿੱਥੋਂ ਲੱਗਣ ਲੱਗੀ ਐਨੀ ਉਮਰ ਚ ਫੜੀ ਲਾ ਕੇ ਬੈਠਾ ਐ ਇੱਥੇ ਆ ਘੁੰਗਣੀਆਂ ਵੇਚਦਾ ਐ ਤੇਰੀ ਕੀ ਮਜਬੂਰੀ ਏ ਤੇਰਾ ਪੜਨ ਨੂੰ ਦਿਲ ਨਹੀਂ ਕਰਦਾ ਤੇਰਾ ਖਡੌਣਿਆਂ ਨਾਲ ਖੇਡਣ ਨੂੰ ਜੀ ਨਹੀਂ ਕਰਦਾ ਸਾਧ ਸੰਗਤ ਜੀ ਜਦੋਂ ਪਤਾ ਲੱਗਿਆ ਨਾ ਵੀ ਇਹ ਗੁਰੂ ਰਾਮਦਾਸ ਨੇ ਨਿੱਕਾ ਜਿਹਾ ਬੱਚਾ ਸੀ ਐ ਸਿਰ ਝਕਾਇਆ ਮੱਥਾ ਟੇਕਿਆ ਮਹਾਰਾਜੀ ਤਾਨ ਭਾਗ ਮੇਰੇ ਤੁਹਾਡੇ ਦਰਸ਼ਨ ਹੋ ਗਏ ਮਾਰੇ ਕਹਿੰਦੇ ਤੇਰਾ ਪੜਨ ਨੂੰ ਜੀਰ ਹੀ ਕਰਦਾ ਮਾਰੇ ਕਰਦਾ ਉਹ ਤੇਰੀ ਖਡੌਣਿਆਂ ਨਾਲ ਖੇਡਣ ਦੀ ਉਮਰ ਤੂੰ ਇੱਥੇ ਫੜੀ ਲਈ ਹੈ ਮਹਾਰਾਜੀ ਅੱਖਾਂ ਚੋਂ ਜਲ ਵਗਦਾ ਹੈ ਰੋਂਦਾ ਰੋਂਦਾ ਕਹਿੰਦਾ ਕਹਿੰਦਾ ਮਹਾਰਾਜ ਮੇਰਾ ਦਿਲ ਬੜਾ ਕਰਦਾ ਹੈ ਜਿਵੇਂ ਬਾਕੀ ਮਾਵਾ ਦੇ ਬੱਚੇ ਬੱਚੇ ਪੜ੍ਹਦੇ ਨੇ ਨਾ ਮੈਂ ਵੀ ਪੜਾਂ। ਬਾਕੀ ਬੱਚੇ ਖੇਡਦੇ ਨੇ ਮੈਂ ਵੀ ਖੇਡਦਾ। ਖੇਡਦਾ ਕਿਉਂ ਨਹੀਂ? ਮਹਾਰਾਜ ਜੀ ਪੜਦਾ ਕਿਉਂ ਨਹੀਂ ਤੂੰ ਫਿਰ? ਮਹਾਰਾਜ ਜੀ ਕਰਾਂ ਕੀ? ਮੇਰੇ ਸਿਰ ਤੋਂ ਮੇਰੇ ਪਿਤਾ ਦਾ ਸਾਯਾ ਹਟ ਗਿਆ। ਮਹਾਰਾਜ ਜੀ ਸਾਡੇ ਘਰ ਵਿੱਚ ਮੇਰਾ ਪਿਤਾ ਸੀ ਕਮਾਉਣ ਵਾਲਾ ਉਹ ਚੜ੍ਹਾਈ ਕਰ ਗਿਆ ਮੈਂ ਤੇ ਮੇਰੀ ਮਾਂ ਰਹਿ ਗਏ ਇਕੱਲੇ ਦੋਵੇਂ ਆਬਸ ਮਹਾਰਾਜ ਸਾਡੀ ਕੋਈ ਸਾਰ ਵੀ ਨਹੀਂ ਲੈਂਦਾ ਪੁੱਛਦਾ ਵੀ ਨਹੀਂ ਸਾਨੂੰ ਕੋਈ ਮਹਾਰਾਜ ਮੇਰਾ ਦਿਲ ਬੜਾ ਕਰਦਾ ਮੈਂ ਬੜਾ ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਹੋ ਜਾਈ ਅੰਤਾਂ ਦੀ ਗਰੀਬੀ ਪਰ ਕਿਹਦੇ ਅੱਛਾ ਕਦੋਂ ਲਈ ਫੜੀ ਗੁਰੂ ਰਾਮਦਾਸ ਮਹਾਰਾਜ ਦੇ ਅੰਦਰੋਂ ਵਿਰਾਗ ਨਿਕਲਦਾ ਹੈ ਇਹ ਮੇਰੇ ਵਾਲੀ ਹਾਲਤ ਹੈ ਦੀ ਮਹਾਰਾਜ ਉਹਨੂੰ ਬੱਚੇ ਨੂੰ ਹੌਸਲਾ ਦਿੰਦੇ ਨੇ ਕਹਿੰਦੇ ਗੱਲ ਸੁਣ ਕਦੋਂ ਲਈ ਸੀ ਫੜੀ ਮਾਰੇ ਸਵੇਰੇ ਲਈ ਜੀ ਅੱਛਾ ਗੁਰੂ ਰਾਮਦਾਸ ਮਹਾਰਾਜ ਆਖਣ ਲੱਗੇ ਕਹਿੰਦੇ ਕਿੰਨੇ ਪੈਸੇ ਵਟਾਈ ਐ ਕੁਛ ਦੇ ਕਿੰਨੇ ਪੈਸੇ ਵਟਾਈ ਸਾਧ ਸੰਗਤ ਜੀ ਬੱਚੇ ਜਿਹੜੇ ਹੁੰਦੇ ਨੇ ਨਾ ਭੋਲੇ ਹੁੰਦੇ ਨੇ ਚਤਰ ਚਲਾਕੀਆਂ ਨਹੀਂ ਹੁੰਦੀਆਂ ਜਿਹੜੇ ਜਿਹੜੇ ਫੜੀਆਂ ਲੁੰਦੇ ਨੇ ਨਾ ਉਹਨਾਂ ਕੋਲ ਕੋਈ ਗੋਲਕਾ ਨਹੀਂ ਹੁੰਦੀਆਂ ਕੋਈ ਗੱਲੇ ਨਹੀਂ ਹੁੰਦੇ ਫੜੀਆਂ ਲਾਉਣ ਵਾਲਿਆਂ ਦੇ ਬੋਰੀ ਦੇ ਥੱਲੇ ਹੀ ਪੈਸੇ ਰੱਖੀ ਜਾਂਦੇ ਹੁੰਦੇ ਨੇ 2 ਰੁਪਏ 3 ਰੁਪਏ 10 ਰੁਪਏ ਸ਼ਾਮ ਨੂੰ ਇਕੱਠੇ ਕਰ ਲੈਂਦੇ ਗੁਰੂ ਰਾਮਦਾਸ ਆਖਣ ਲੱਗੇ ਕਹਿੰਦਾ ਕਿੰਨੇ ਪੈਸੇ ਵਟੇ ਹੀ ਸਾਧ ਸੰਗਤ ਜੀ ਹੈ ਵਾਲਕ ਸੀ ਸੱਚਾ ਸੀ ਬੋਰੀ ਦੇ ਥੱਲੋਂ ਆਏ ਸਾਰੇ ਪੈਸੇ ਕੱਢ ਕੇ ਗੁਰੂ ਰਾਮਦਾਸ ਨੂੰ ਕਹਿੰਦਾ ਕਿ ਨਾ ਮਹਾਰਾਜ ਇੰਨੇ ਕੁ ਵਟੇ ਨੇ ਬਸ ਆਹ ਵਟੇ ਇੰਨੇ ਕ ਪੈਸੇ ਵਟੇ ਸਵੇਰ ਦੇ ਮਹਾਰਾਜ ਆਣ ਲਗੇ ਕਹਿੰਦੇ ਇਹ ਵਟਕ ਮੈਨੂੰ ਦੇ ਦੇ ਗੁਰੂ ਨਾਮਦਾਸ ਕਹਿੰਦੇ ਇਹ ਪੈਸੇ ਮੈਨੂੰ ਦੇ ਦੇ ਇੱਕ ਮਿੰਟ ਵੀ ਲਾਇਆ ਸਾਰੇ ਆਏ ਪੈਸੇ ਮਹਾਰਾਜ ਦੇ ਚੋੜੀ ਪਾ ਲਓ ਮਾਰੇ ਤੁਸੀਂ ਲਾਇਆ ਸ਼ਾਬਾ ਚੁਕਿਆ ਘਰ ਨੂੰ ਆ ਗਿਆ ਮਾਉ ਡੀਗਦੀ ਮੇਰਾ ਪੁੱਤਰ ਆਏਗਾ ਤੇ ਕੁਛ ਛਕਾਂਗੇ ਖਾਵਾਂਗੇ ਕੁਛ ਭੁਖੀ ਬੈਠੀ ਮਾਂ ਸਾਸ ਸਗੇ ਜੀ ਜਦੋਂ ਆਪਣੇ ਘਰ ਗਿਆ ਇਹ ਤੇ ਸ਼ਾਬਾ ਰੱਖਿਆ ਸੈਡ ਤੇ ਮਾਂ ਨੂੰ ਮਿਲਿਆ ਪੁੱਤਰ ਆ ਗਿਆ ਮਾਂ ਨੇ ਆਖਿਆ ਪੁੱਤ ਲਿਆ ਕੋਈ ਵਟਕ ਜਿਹੜੀ ਮਾਇਆ ਵਟੀ ਤੇਰੇ ਵਾਸਤੇ ਆਟਾ ਲਿਆਵਾ ਤੈਨੂੰ ਵੀ ਦੋ ਪ੍ਰਸ਼ਾਦ ਛਕਾਵਾਂ ਤੇ ਆਪ ਵੀ ਛਕਾ ਕਹਿੰਦਾ ਮਾਂ ਵਟਕਤਾ ਨਹੀਂ ਮੈਂ ਲੈ ਕੇ ਆਇਆ ਕਿੱਥੇ ਗਈ ਮਾਂ ਅੱਜ ਮੇਰੇ ਸ਼ਾਪੇ ਤੇ ਗੁਰੂ ਰਾਮਦਾਸ ਮਹਾਰਾਜ ਆਏ ਸੀ ਜਦੋਂ ਮਾਂ ਨੇ ਇੰਨੀ ਗੱਲ ਸੁਣੀ ਖੁਸ਼ੀ ਦੀ ਹੱਦ ਨਾ ਰਹੀ ਤੇਰੇ ਸ਼ਾਪੇ ਤੇ ਗੁਰੂ ਰਾਮਦਾਸ ਉਹ ਤੇਰੇ ਸ਼ਾਪੇ ਦੇ ਮਾਰੇ ਕੀ ਕਰਨ ਆ ਗਏ ਮੇਰੇ ਪੁੱਤਰ ਦੇ ਭਾਗ ਜਾਗ ਪਏ ਫੇਰ ਮਾਂ ਮੈਨੂੰ ਮਾਰੇ ਨੇ ਪੁੱਛਿਆ ਤੂੰ ਕਿੰਨੀ ਵਟ ਕਬੱਡੀ ਕਿਨਾਂ ਮੈਂ ਬੋਰੀ ਥੱਲੋਂ ਕੱਢ ਕੇ ਸਾਰੀ ਮਹਾਰਾਜ ਦੇ ਅੱਗੇ ਧਰਤੀ ਮਾਤਾ ਸਾਰੀ ਵਟ ਕ ਮਹਾਰਾਜ ਨਾਲ ਲੈ ਇਹਨ ਮੈਨੂੰ ਦੇਰ ਮੈਂ ਦੇਤੀ ਮਾਂ ਨੇ ਘੁੱਟ ਕੇ ਛਾਤੀ ਨਾਲ ਲਾਇਆ ਓ ਪੁੱਤਰਾ ਮੇਰੇ ਪੁੱਤਰ ਦੇ ਚਾਰ ਟੱਗਿਆਂ ਤੋਂ ਗੁਰੂ ਰਾਮਦਾਸ ਨੇ ਕੀ ਕਰਾਉਣਾ ਹੈ ਪਰਖਦੇ ਨੇ ਦਿਨ ਨੂੰ ਮਾਂ ਮੈਨੂੰ ਭੁੱਖ ਲੱਗੀ ਏ ਮਾਂ ਨਾ ਹੈ ਗੱਲ ਨਾਲ ਲਾ ਕੇ ਉਹਨੂੰ ਬੱਚੇ ਨੂੰ ਗੱਲ ਨਾਲ ਲਾ ਕੇ ਪਤਾ ਕੀ ਕਹਿੰਦੀ ਕਹਿੰਦੀ ਪੁੱਤ ਜੇ ਕੀਤੇ ਡਾਢੀ ਭੁੱਖ ਲੱਗੇ ਨਾ ਕਈ ਵਾਰ ਗੁੜ ਦੀ ਰੋੜੀ ਖਾ ਕੇ ਤੇ ਪਾਣੀ ਨਾਲ ਢਿੱਡ ਭਰ ਕੇ ਸੌਂ ਜੀਦਾ ਜਿਹੜਾ ਤੇ ਗਰੀਬੀਆਂ ਪਈਆਂ ਨੇ ਜਿਹੜੇ ਜਿਹੜੇ ਇਸ ਲੰਘੇ ਨੇ ਇਸ ਰਸਤੇ 'ਚੋਂ ਸਾਧ ਸੰਗਤ ਜੀ ਮਜਾਕ ਦੀ ਉਡਾਈ ਦਾ ਸੋ ਜੀ ਦਾ ਸਤਿਵੰਤ ਮਾਤਾ ਜੀ ਸਾਧ ਸੰਗਤ ਜੀ ਦੂਜਾ ਦਿਨ ਚੜਿਆ ਸ਼ਾਬੇ ਚ ਸੀ ਖੁੰਗੜੀਆਂ ਫੇਰ ਲੈ ਗਈ ਅੱਜ ਫੇਰ ਮਹਾਰਾਜ ਦੇ ਦਰਵਾਜ਼ੇ ਅੱਗੇ ਜਾ ਕੇ ਲਾਲੀ ਫੜੀ ਫੇਰ ਬੋਲਦਾ ਹੈ ਰਾਹੀਰੋ ਕੋਈ ਖੁੰਗੜੀਆਂ ਲੈ ਲਓ ਕੋਈ ਖੁੰਗੜੀਆਂ ਲੈ ਲਓ ਲੋਕੀ ਆਉਂਦੇ ਨੇ ਜਾਂਦੇ ਨੇ ਲੈ ਜਾਂਦੇ ਨੇ ਅੱਜ ਦੂਜੇ ਦਿਨ ਜਦੋਂ ਫੇਰ ਸ਼ਾਮ ਦਾ ਵੇਲਾ ਹੋਇਆ ਮਹਾਰਾਜ ਫੇਰ ਆ ਗਏ ਗੁਰੂ ਰਾਮਦਾਸ ਫੇਰ ਆ ਗਏ ਇਹਨੇ ਗੱਲ ਸੁਣ ਉਹ ਕਾਕਾ ਅੱਜ ਕਿੰਨੇ ਪੈਸੇ ਵੱਟੇ ਪਹਿਲੇ ਦਿਨ ਜਿਵੇਂ ਬੋਰੀ ਥਲੋ ਕੱਢ ਕੇ ਦਿੱਤੇ ਸਾਧ ਸੰਗਤ ਜੀ ਕੱਢ ਕੇ ਕਹਿੰਦਾ ਮਹਾਰਾਜ ਐਨੇ ਕ ਵੱਟੇ ਆਹ ਲਾਜ ਮਹਾਰਾਜ ਦੂਜੇ ਦਿਨ ਵੀ ਲੈ ਕੇ ਚਲੇ ਗਏ ਜਦੋਂ ਦੂਜੇ ਦਿਨ ਘਰ ਆਇਆ ਮਾਂ ਕਹਿੰਦੀ ਏ ਕਹਿੰਦੀ ਪੁੱਤਰਾ ਅੱਜ ਤਾਂ ਲਿਆਇਆ ਹੋਏਗਾ ਕੁਛ ਕਹਿੰਦਾ ਮਾਂ ਅੱਜ ਫੇਰ ਮੇਰੀ ਸਾਬੇ ਤੇ ਮਹਾਰਾਜ ਆਏ ਸੀ ਇਰਾਏ ਜੀ ਫੇਰ ਮਾਤਾ ਜੀ ਫੇਰ ਮਹਾਰਾਜ ਵਟਕ ਲੈ ਗਏ ਸਾਰੀ ਮਾਂ ਨੇ ਗਿਆ ਪੁੱਤ ਪਾਣੀ ਨਾਲ ਢਿੱਡ ਭਰ ਤੇ ਸੌਂਈ ਦੋ ਦਿਨ ਦੇ ਭੁੱਖੇ ਨੇ ਪ੍ਰਸ਼ਾਦਾ ਨਹੀਂ ਮਿਲਿਆ ਸਾਧ ਸੰਗਤ ਜੀ ਦੋਵੇਂ ਜਣੇ ਮਾਂ ਕਹਾਣੀਆਂ ਸੁਣਾਉਂਦੀ ਥਾਪੀਆਂ ਦਿੰਦੀ ਆਪਣੇ ੁੱਥੇ ਪੁੱਤਰ ਨੂੰ ਸੁਵਾਉਂਦੀ ਏ ਆਖਣ ਲੱਗੀ ਪੁੱਤਰਾ ਵੇਖੀ ਕਿਤੇ ਹਾਰ ਨਾ ਜਾਈਂ ਫੇਰ ਮਹਾਰਾਜ ਆ ਗਏ ਫੇਰ ਇਦਾਂ ਹੀ ਵਟਕਦੇ ਉਹ ਗੁਰੂ ਰਾਮਦਾਸ ਬੜਾ ਵੱਡਾ ਹੈ ਸਾਧ ਸੰਗਤ ਤੀਸਰੇ ਦਿਨ ਜਿੰਨੀਆਂ ਘੁੰਗੜੀਆਂ ਰਹਿ ਗਈਆਂ ਸੀ ਔਨੀਆਂ ਕ ਲੈ ਕੇ ਜਦੋਂ ਗਿਆ ਨਾ ਵੇਚਣ ਤੀਜੇ ਦਿਨ ਲੋਕਾਂ ਨੂੰ ਆਵਾਜ਼ਾਂ ਦਿੰਦਾ ਕੋਈ ਘੁੰਗੜੀਆਂ ਲੈ ਲਓ ਐ ਰਾਹੀਰੋ ਕੋਈ ਘੁੰਗੜੀਆਂ ਲੈ ਲਓ ਜਿੰਨੀਆਂ ਘੁੰਗੜੀਆਂ ਸੀ ਤੀਜੇ ਪੈਰ ਤੱਕ ਸਾਰੀਆਂ ਵੇਚ ਦੀਆਂ ਸ਼ਾਬਾ ਖਾਲੀ ਹੋ ਗਿਆ ਜਦੋਂ ਖਾਲੀ ਹੋਇਆ ਨਾ ਤੇ ਕਹਿੰਦੇ ਅੱਜ ਮਹਾਰਾਜ ਨਹੀਂ ਆਏ ਗੁਰੂ ਰਾਮਦਾਸ ਅੱਜ ਨਹੀਂ ਆਏ ਹੁਣ ਬੱਚੇ ਨੇ ਜਿਹੜੇ ਮਨ ਨੂੰ ਲਾ ਲੈਂਦੇ ਨੇ ਪਤਾ ਕੀ ਕਹਿੰਦਾ ਹੈ ਕਿ ਨਾ ਮਾਂ ਨੇ ਕਿਹਾ ਸੀ ਜਦੋਂ ਮਹਾਰਾਜ ਆਉਣ ਤੇ ਘੋਲ ਨਹੀਂ ਕਰਨੀ ਸਾਰੀ ਵਟਕ ਦੇ ਦੇਣੀ ਕਹਿੰਦਾ ਅੱਗੇ ਤਾਂ ਮਾਰੇ 2 ਦਿਨ ਹੁੰਦੇ ਰਹੇ ਅੱਜ ਨਹੀਂ ਆਏ ਅੱਜ ਕਿਉਂ ਨਹੀਂ ਆਏ ਗਲਤੀ ਤਾਂ ਨਹੀਂ ਹੋਗੀ ਪਤਾ ਕੀ ਕਹਿੰਦਾ ਹੈ ਕਿ ਨਾ ਨਾ ਉਹ ਨਾ ਗਲਤੀ ਕੀ ਹੋਣੀ ਹੈ ਅੱਜ ਸੰਗਤ ਦਾ ਕੱਠ ਜਾਦਾ ਹੈ ਮਹਾਰਾਜ ਮੇਰੇ ਕੋਲ ਆਉਣਾ ਭੁੱਲ ਗਏ ਹੋਣਗੇ ਇਹ ਕਹਿੰਦਾ ਬੱਚਾ ਸੀ ਨਾ ਭੁੱਲ ਗਏ ਹੋਣਗੇ ਮਹਾਰਾਜ ਉਹ ਮਨਾ ਮਹਾਰਾਜ ਦਾ ਨਹੀਂ ਆਏ ਆਪਾਂ ਹੀ ਜਲਦੇ ਆ ਮਹਾਰਾਜ ਕੋਲ ਵਟਕ ਲਈ ਸਾਰੀ ਸਾਰੇ ਬੈਜ ਇਕੱਠੇ ਕਰੇ ਐਨਾ ਕੱਠ ਭੱਜਿਆ ਹੀ ਜਾਂਦਾ ਹੈ ਦੌੜਿਆ ਹੀ ਜਾਂਦਾ ਹੈ ਭੀੜ ਨੂੰ چیرਦਾ ਹੋਇਆ ਪਿੱਛੇ हट ਜਾਓ ਮੈਂ ਮਹਾਰਾਜ ਨੂੰ ਮਿਲਣਾ ਹੈ ਮੈਂ ਮਹਾਰਾਜ ਦੇ ਦਰਸ਼ਨ ਕਰਨੇ ਨੇ ਦੌੜਿਆ ਜਾਂਦਾ ਲੋਕੀ ਵੇਖਦੇ ਨੇ ਨਿਕਾ ਜਾ ਬਾਲਕ ਕੀ ਹੋ ਗਿਆ ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਸਾਹਮਣੇ ਖੜ ਗਿਆ ਮੱਥਾ ਟੇਕਿਆ ਸਜਦਾ ਕਰਦਾ ਹੈ ਮਹਾਰਾਜ ਕਹਿੰਦੇ ਆ ਵੀ ਕਾਕਾ ਆ ਗਿਆ ਕਿਨਾਂ ਮਾਰੇ ਤੁਸੀਂ ਅੱਜ ਵਟਕ ਲੈਣ ਹੀ ਨਹੀਂ ਆਏ ਕਿਉਂ ਨਹੀਂ ਆਏ ਮਾਰੇ ਤੁਸੀਂ ਭੁੱਲ ਗਏ ਹੋਵੋਗੇ ਕਹਿੰਦੇ ਹਾਂ ਮੈਂ ਭੁੱਲ ਗਿਆ ਸੀ ਅੱਛਾ ਐਂ ਦੱਸ ਕਿੰਨੀ ਵਟਕ ਵੱਟੀ ਦੱਸ ਵਟਕ ਲੈ ਕੇ ਆਏਂ ਕਿਨਾਂ ਮਹਾਰਾਜ ਆ ਲੋ ਕਿੰਨੀ ਵਟਕ ਵਟੀ ਆਏ ਮਹਾਰਾਜ ਦੇ ਚਰਨਾਂ 'ਚ ਤੇਰੀ ਕਰ ਤੇ ਮਹਾਰਾਜ ਇੰਨੇ ਘਟੇ ਨੇ ਬਸ ਗੁਰੂ ਰਾਮਦਾਸ ਮਹਾਰਾਜ ਇੱਕਦਮ ਤਾੜਦੇ ਨੇ ਕਹਿੰਦੇ ਕਾਕਾ ਜਿੱਦਣ ਮੈਂ ਤੇਰੇ ਕੋਲ ਪਹਿਲੇ ਦਿਨ ਵਟਕ ਲੈਣ ਗਿਆ ਉਸ ਦਿਨ ਸਭ ਤੋਂ ਜ਼ਿਆਦਾ ਵਟਕ ਐਨੀ ਵਟਕ ਜਿੱਦਣ ਮੈਂ ਪਹਿਲੇ ਦਿਨ ਗਿਆ ਉਸ ਦਿਨ ਸਭ ਤੋਂ ਜ਼ਿਆਦਾ ਵਟਕ ਦਿੱਤੀ ਦੂਜੇ ਦਿਨ ਗਿਆ ਉਸ ਦਿਨ ਉਹ ਤੋਂ ਘਟ ਗਈ ਕੱਲ ਤੂੰ ਥੋੜੀ ਵਟਕ ਦਿੱਤੀ ਪਹਿਲੇ ਦਿਨ ਨਾਲੋਂ ਉਹ ਗੱਲ ਸੁਣ ਕਾਕਾ ਅੱਜ ਜਮਾਂ ਹੀ ਥੋੜੀ ਜੀ ਐਨੇ ਕ ਪੈਸੇ ਮੈਂ ਕੀ ਕਰਨੇ ਨੇ ਗੁਰੂ ਰਾਮਦਾਸ ਕਹਿੰਦੇ ਨੇ ਅੱਜ ਜਮਾਂ ਹੀ ਥੋੜੀ ਜੀ ਵਟਕ ਦਿੱਤੀ ਐ ਐਨੇ ਘੱਟ ਪੈਸੇ ਸਾਧ ਸੰਗਤ ਜੀ ਮਹਾਰਾਜ ਐ ਥੋੜੀ ਜੀ ਤਾੜਨਾ ਕਰਦੇ ਨੇ ਤੇ ਖੜਾ ਖੜਾ ਰੋਣ ਲੱਗ ਗਿਆ ਅੱਖਾਂ 'ਚੋਂ ਰਗ ਆ ਗਿਆ ਮਰ ਕੇ ਨ ਰੋਂਦਾ ਕਿਉਂ ਦੱਸਦਾ ਕਿਉਂ ਨਹੀਂ ਕੇਨਾ ਮਹਾਰਾਜ ਮੇਰਾ ਦਿਲ ਬੜਾ ਕਰਦਾ ਮੈਂ ਤੈਨੂੰ ਐਨੇ-ਐਨੇ ਪੈਸੇ ਲਿਆ ਕੇ ਦੇਵਾਂ ਇਹ ਕਹਿਗਾ ਮੇਰਾ ਦਿਲ ਬੜਾ ਕਰਦਾ ਹੈ ਮੈਂ ਤੈਨੂੰ ਐਨੇ-ਐਨੇ ਪੈਸੇ ਲਿਆ ਕੇ ਦਵਾਂ ਜਿੰਨੀਆਂ ਕੁੰਗੜੀਆਂ ਪਹਿਲੇ ਦਿਨ ਸੀ ਵੇਚਦੀਆਂ ਤੁਹਾਨੂੰ ਮਾਇਆ ਦੇਤੀ ਦੂਜੇ ਦਿਨ ਸੀ ਉਹ ਵੀ ਵੇਚਦੀਆਂ ਮਾਇਆ ਦੇਤੀ ਐਨੀਆਂ ਕ ਬਜੀਆਂ ਸੀ ਉਹ ਸਾਰੀਆਂ ਵੇਚ ਕੇ ਅੱਜ ਐਨੀ ਕਮਾਇਆ ਬੰਦਾ ਮਹਾਰਾਜ ਮੇਰਾ ਦਿਲ ਬੜਾ ਕਰਦਾ ਤੁਹਾਨੂੰ ਚੋਖੇ ਪੈਸੇ ਲਿਆ ਕੇ ਦਵਾਂ ਮਹਾਰਾਜ ਗਰੀਬੀ ਅੱਗੇ ਮੇਰੀ ਪੇਸ਼ ਨਹੀਂ ਦੇ ਚੱਲਦੀ ਗਰੀਬੀ ਅੰਤਾਂ ਦੀ ਸਾਡੇ ਘਰ ਸੇ ਮਹਾਰਾਜ ਆਖਣ ਲੱਗੇ ਕਹਿੰਦੇ ਤੂੰ ਗਰੀਬ ਉਹ ਕਾਕਾ ਤੂੰ ਗਰੀਬ ਨਹੀਂ ਤੂੰ ਤਾਂ ਬਹੁਤ ਅਮੀਰ ਬੰਦਾ ਐ ਐ ਮਾਰੇ ਕਹਿੰਦੇ ਤੂੰ ਤਾਂ ਬੜਾ ਅਮੀਰ ਬੰਦਾ ਤੈਨੂੰ ਕਿਨੇ ਆਖਿਆ ਤੂੰ ਗਰੀਬ ਏ ਰੋਹੀ ਜਾਂਦਾ ਹੈ ਤੇ ਰੋਂਦਾ ਰੋਂਦਾ ਕਹਿੰਦਾ ਮਹਾਰਾਜ ਜੀ ਕੈਸੀ ਅਮੀਰੀ ਮੈਂ ਵੀਰ ਕਹਿੰਦਾ ਮਹਾਰਾਜ ਜੀ ਤਿੰਨ ਦਿਨ ਹੋ ਗਏ ਨੇ ਨਾ ਮੇਰੀ ਮਾਂ ਨੇ ਰੋਟੀ ਖਾਧੀ ਤੇ ਨਾ ਮੈਂ ਖਾਧੀ ਸਾਡੇ ਘਰ ਵਿੱਚ ਤਾਂ ਰੋਟੀ ਨਹੀਂ ਪੱਕੀ ਤੁਸੀਂ ਕਹਿੰਦੇ ਅਮੀਰੀ ਮਹਾਰਾਜ ਇਹ ਕੈਸੀ ਵੀਰੀ ਸਾਧ ਸੰਗਤ ਜੀ ਧੰਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਆਖਣ ਲੱਗੇ ਕਿਨੇ ਤੇਰਾ ਨਾਮ ਕੀ ਹੈ ਜਿੱਦਣ ਦਾ ਤੂੰ ਮਿਲਿਆ ਨਾਮ ਪੁੱਛਿਆ ਹੀ ਨਹੀਂ ਤੇਰਾ ਕੀ ਨਾਮ ਤੇਰਾ ਹੱਥ ਜੋੜ ਕੇ ਕਹਿੰਦਾ ਕਿ ਨਾ ਮੇਰੀ ਮਾਂ ਮੈਨੂੰ ਸੋਮਾ ਗਹਿ ਕੇ ਬੁਲਾਉਂਦੀ ਸੀ ਸੋਮੇ ਮੇਰਾ ਨਾਮ ਮਹਾਰਾਜ ਆਖਣ ਲੱਗੇ ਤੂੰ ਸੋਮਾ ਨਹੀਂ ਅੱਜ ਤੋਂ ਬਾਅਦ ਭਰੀ ਸੰਗਤ ਵਿੱਚ ਗੁਰੂ ਰਾਮਦਾਸ ਮਹਾਰੇ ਖੁਸ਼ੀਆਂ ਵੰਡਦੇ ਨੇ ਕਹਿੰਦੇ ਸੋਮਿਆ ਉਹ ਤਿੰਨ ਦਿਨ ਤੂੰ ਗੁਰੂ ਨਾਨਕ ਦੇ ਘਰ ਦੀ ਆਪਣੀ ਮਾਇਆ ਰਹੀ ਸੇਵਾ ਕੀਤੀ ਏ ਅੱਜ ਤੋਂ ਬਾਅਦ ਤੂੰ ਸੋਮਾ ਸ਼ਾ ਸ਼ਾਹਾਂ ਦਾ ਸ਼ਾਹ ਤੇ ਬੇ ਪਰਵਾਹ ਹਾਂ ਬਦਲਦੀਆਂ ਤਕਦੀਰਾਂ ਨੇ ਗੀਆਂ ਤਕਦੀਰਾਂ ਨੇ ਬਦਲ ਗਈਆਂ ਤਕਦੀਰਾਂ ਨੇ ਲਿਆਂਦਾ ਕੁਛ ਇਹਨਾਂ ਮਾਂ ਪੈਸੇ ਤਾਂ ਨਹੀਂ ਲੈ ਕੇ ਆਇਆ ਫੇਰ ਕਹਿੰਦਾ ਅੱਜ ਮਹਾਰਾਜ ਆਏ ਨਹੀਂ ਮੇਰੇ ਸ਼ਾਬੇ ਤੇ ਮਹਾਰਾਜ ਨਹੀਂ ਆਇਆ ਜੇ ਫੇਰ ਮਾਤਾ ਮੈਂ ਚਲਿਆ ਗਿਆ ਮਹਾਰਾਜ ਦੇ ਚਰਨਾਂ 'ਚ ਜਦੋਂ ਮੈਂ ਗਿਆ ਮਾਤਾ ਮੇਰੇ ਕੋਲ ਜਿੰਨੀ ਮਾਇਆ ਸੀ ਮੈਂ ਮੱਥਾ ਟੇਕਦੀ ਮਹਾਰਾਜ ਨੂੰ ਸਾਰੀ ਮਾਤਾ ਇੱਕ ਗੱਲ ਦੱਸਾਂ ਵਟਕ ਤਾਂ ਨਹੀਂ ਲਿਆਂਦੀ ਪਰ ਮਹਾਰੇ ਨੇ ਇੱਕ ਬਚਨ ਦਿੱਤਾ ਹੈ ਅੱਜ ਹੀ ਮਹਾਰਾਜ ਨੇ ਵਚਨ ਦਿੱਤਾ ਸੋਮਾ ਸ਼ਾ ਸ਼ਾਹਾਂ ਦਾ ਸ਼ਾ ਬੇਪਰਵਾਹ ਮਾਂ ਨੇ ਘੁੱਟ ਕੇ ਛਾਦੀ ਨਾਲ ਲਾਇਆ ਪੁੱਤਰਾ ਆਪਣੀ ਗਰੀਬੀ ਅਮੀਰੀ ਜਿ ਬਦਲੀ ਹੁਣ ਨਹੀਂ ਆਪਾਂ ਤਰਲੇ ਲੈਂਦੇ ਰੋਟੀ ਰੋਂਦੀ ਰੋਂਦੀ ਮਾਂ ਕਹਿੰਦੀ ਉਹ ਗੁਰੂ ਰਾਮਦਾਸ ਨੇ ਮੇਰੇ ਪੁੱਤਰ ਦੇ ਚਾਰ ਲੱਗਿਆ ਤਾਂ ਕਰਾਉਣਾ ਕੀ ਸੀ ਤੈਨੂੰ ਕਿਹਾ ਸੀ ਨਾ ਸਾਧ ਸੰਗਤ ਜੀ ਫੜੀ ਤਾਂ ਫੇਰ ਵੀ ਲਾਉਂਦਾ ਹੈ ਫੜੀ ਲੰਦਿਆਂ ਲੰਦਿਆਂ ਸਰਸੰਗਤ ਜੀ ਦੁਕਾਨ ਪੈ ਗਈ ਇੱਕ ਦੁਕਾਨ ਤੋਂ ਦੋ ਦੁਕਾਨਾਂ ਦੋ ਤੋਂ ਚਾਰ ਦੁਕਾਨਾਂ ਸ੍ਰੀ ਅਮਰitsar ਸਾਹਿਬ ਦੀ ਧਰਤੀ 'ਚ ਐਡਾ ਵੱਡਾ ਬਿਜ਼ਨਸ ਹੋਇਆ ਲੋਕੀ ਸੋਮਾ ਸ਼ਾਹ ਕਹਿ ਕੇ ਬੁਲਾਉਣ ਲੱਗ ਪਏ ਤਾਰ ਦਿੱਤਾ ਸ਼ਾਹ ਸ਼ਾਹ ਜੀ ਜਾਂਦੇ ਨੇ ਗੁਰੂ ਰਾਮਦਾਸ ਦੀ ਰਾਜ ਰਾਜ ਕੇ ਸੇਵਾ ਕਰਦਾ ਹੈ ਤੇ ਕੱਲੀ ਉਹਨੂੰ ਅਮੀਰੀ ਨਹੀਂ ਦਿੱਤੀ ਅਕਈ ਪਿੰਡਾਂ ਚ ਕਈਆਂ ਦੇ ਨਾਮਾਂ ਪਿੱਛੇ ਸ਼ਾਹ ਲੱਗਦਾ ਹੈ ਨਾ ਅੱਜ ਵੀ ਇਹ ਗੁਰੂ ਰਾਮਦਾਸ ਦੇ ਦਿੱਤੇ ਹੋਏ ਵਰ ਦਾ ਸਰੂਪ ਹੈ। ਕੁੱਲਾ ਤੋੜ ਦਿੰਦਾ ਹੈ ਮਹਾਰਾਜ ਜਦੋਂ ਕਿਰਪਾ ਕਰਨ ਦੇ ਹੁੰਦਾ। ਤੇ ਗੁਰੂ ਰਾਮਦਾਸ ਦੇ